Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਵੱਡੀ ਖਬਰ ਮਾਛੀਵਾੜਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਘਰ ਦੇ ਵਿੱਚ ਦਾਖਲ ਹੋ ਕੇ ਅੰਨ੍ਹੇਵਾਹ Firing ਕੀਤੀ ਗਈ। ਦੱਸਿਆ ਜਾ ਰਿਹਾ ਕਿ ਚਾਰ ਨੌਜਵਾਨਾਂ ਵੱਲੋਂ ਘਰ ਵਿੱਚ ਦਾਖਲ ਹੋ ਕੇ 20 ਸਾਲਾ ਲੜਕੇ ਦੇ ਉੱਤੇ Firing ਕੀਤੀ ਗਈ ਤੇ ਉਸ ਨੂੰ ਗੰਭੀਰ ਜ਼ਖਮੀ ਕਰਕੇ ਮੌਕੇ ਤੋਂ ਫਰਾਰ ਹੋ ਗਏ। ਮਾਛੀਵਾੜਾ ਵਿੱਚ ਘਰ ਦੇ ਵਿੱਚ ਦਾਖਲ ਹੋ ਕੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ। ਚਾਰ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਅੰਨ੍ਹੇਵਾਹ Firing ਕੀਤੀ ਗਈ। ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ। ਦੱਸ ਦਈਏ ਕਿ ਮਾਛੀਵਾੜਾ ਦੇ ਪਿੰਡ ਚੱਕ ਲੋਹਟ ਵਿੱਚ ਚਾਰ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਵਿੱਚ ਦਾਖਲ ਹੋ ਕੇ ਨੌਜਵਾਨ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ। ਨੌਜਵਾਨ ਉੱਤੇ 5-6 ਫਾਇਰ ਕੀਤੇ ਗਏ। ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਮਾਛੀਵਾੜਾ ਦੇ ਨੇੜਲੇ ਪਿੰਡ ਚੱਕ ਲੋਹਟ ਦਾ ਇਹ ਮਾਮਲਾ ਹੈ, ਜਿੱਥੇ 20 ਸਾਲਾ ਲੜਕੇ ਨੂੰ ਗੋਲੀਆਂ ਦੇ ਨਾਲ ਗੰਭੀਰ ਜ਼ਖਮੀ ਕਰ ਦਿੱਤਾ। ਚਾਰ ਅਸਲਾਧਾਰੀ ਅਣਪਛਾਤੇ ਹਮਲਾਵਰਾਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਹਮਲਾਵਰ ਕੰਧ ਟੱਪ ਕੇ ਘਰ ਅੰਦਰ ਦਾਖਲ ਹੋਏ ਤੇ ਨੌਜਵਾਨ ਉੱਤੇ Firing ਕਰਕੇ ਗੰਭੀਰ ਜ਼ਖਮੀ ਕਰ ਦਿੱਤਾ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਘਟਨਾ ਦੀ ਜਾਂਚ ਸ਼ੁਰੂ ਕੀਤੀ। SSP Jyoti Yadav ਵੀ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਪੁਲਿਸ ਟੀਮ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਤਰਨਪ੍ਰੀਤ ਕੌਰ ਹੈ ਮੇਰਾ ਨਾਮ।
ਕਿਹੜਾ ਪਿੰਡ ਹੈ ਜੀ?
ਤੇ ਕੀ ਹੋਇਆ,
ਚੱਕਲੋਟ।
ਕੀ ਮਾਮਲਾ ਜਿਹੜਾ ਰਾਤ ਜੋ ਸਵੇਰੇ ਹੋਇਆ ਜੋ?
ਸਵੇਰੇ ਉੱਤੇ ਮੈਂ ਉਰੇ ਤੋਂ ਗੱਡੀ ਨਿਕਲੀ, ਉਰੇ ਮੈਂ ਬਾਹਰ ਸੀਗੀ ਇੱਥੇ, ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ। ਫਿਰ ਉਹਨਾਂ ਤਿੰਨ ਚਾਰ ਜਾਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਨਾ ਥੋੜਾ ਜਿਹਾ ਕੁਝ ਦਿਖਦਾ ਆ, ਤੇ ਮੈਂ ਦੇਖੀ ਉਹਨਾਂ ਦੇ ਹੱਥਾਂ 'ਚ ਨਾ ਗੋਲੀਆਂ ਸੀਗੀਆਂ। ਤੇ ਫਿਰ ਮੈਂ ਉਹ ਮੇਰਾ ਭਰਾ ਬਾਹਰ ਨੂੰ ਨਿਕਲਣ ਲੱਗਿਆ, ਮੈਂ ਉਹਨੂੰ ਅੰਦਰ ਨੂੰ ਭੇਜਦਾ ਫਟਾਫਟ। ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ, ਵੀ ਉਹਨਾਂ ਗੋਲੀਆਂ ਉਹਨਾਂ ਦੇ ਪਿਸਤੌਲਾਂ ਸੀਗੀਆਂ ਉਹਨਾਂ ਦੇ ਹੱਥਾਂ 'ਚ। ਤੇ ਫਿਰ ਉਹ ਅੰਦਰ ਨੂੰ ਚੱਲ ਗਿਆ ਜਦੋਂ, ਤੇ ਫਿਰ ਨਾ ਉਹ ਇੱਕ ਜਦੋਂ ਨਾ Firing ਲੱਗ ਗਈ ਸੀ ਘਰ, ਇੱਥੇ ਕਾਫੀ ਵੱਜੀਆਂ ਤੇ ਮਤਲਬ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ, ਉਹਦੇ ਇੱਕ ਵੱਜੀ ਇੱਥੇ ਪੇਟ ਤੇ। ਫਿਰ ਅੰਦਰ ਆ ਗਏ ਸਾਡੇ, ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਦੀ ਕੁੰਡੀਆਂ ਭੰਨੀਆਂ, ਅਸੀਂ ਸਾਰਿਆਂ ਨੇ ਫੜੀ ਹੋਈ ਸੀਗੀਆਂ। ਤੇ ਫਿਰ ਉਹਨਾਂ ਨੇ ਭੰਨ ਕੇ ਨਾ ਫਿਰ ਉਹਦੇ ਫਿਰ ਅਸੀਂ ਮੂਹਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ, ਫਿਰ ਵੀ ਉਹਦੇ ਹੀ ਮਾਰ ਕੇ ਗਏ ਆ ਗੋਲੀਆਂ ਉਹ।
ਕਿੰਨੀਆਂ ਗੋਲੀਆਂ ਵੱਜੀਆਂ ਨੇ?
ਗੋਲੀਆਂ ਪਤਾ ਨਹੀਂ ਇੰਨਾ ਨੀ ਪਤਾ, ਉਹਦੇ ਵੀ ਲੱਤ ਪਰ ਵੱਜੀ ਹੋਈ ਸੀਗੀ, ਪਿੱਠ ਪਰ, ਇੱਥੇ ਬਾਕੀ ਪਰ ਵੱਜੀ ਹੋਈ ਸੀਗੀ, ਇੱਕ ਇੱਥੇ ਨੂੰ ਵੀ ਵੱਜੀ ਸੀਗੀ।
ਤੇ
ਹਾਲਤ ਕਿਵੇਂ ਦੀ ਹੈ ਤੁਹਾਡੇ ਬ੍ਰਦਰ ਦੀ ਹੁਣ? ਉਹ ਠੀਕ ਨੇ ਜਾਂ ਕਿਸ ਤਰ੍ਹਾਂ?
ਪਤਾ ਨਹੀਂ ਅਜੇ ਕੁਝ ਵੀ, ਹਲੇ ਐਡਮਿਟ ਕਰ ਲੈ ਕੇ ਗਏ ਹੋਏ ਆ ਉਹਨਾਂ ਨੂੰ।
ਕਿੰਨੇ ਵਜੇ ਦੀ ਘਟਨਾ ਹੈਗੀ ਸਵੇਰੇ?
ਸਵੇਰ ਦੀ ਉਹ ਆਵਾਜ਼ 9:30 ਵਜੇ ਦੀ ਕਰੀਬ ਆ, ਬਸ ਇੰਨਾ ਕੁ ਟਾਈਮ ਸੀਗਾ।
ਠੀਕ।
ਮਨਜੀਤ ਕੌਰ, ਚੱਕ ਲੋਹਟ ਪਿੰਡ ਹੈ।
ਕੀ ਗੱਲਬਾਤ ਹੁੰਦੀ ਹੈ?
ਸਾਡੇ ਉਰੇ ਸਾਡੇ ਨਿਓ ਪੱਟੀ ਹੋਈ ਹੈ ਪਿੱਛੇ ਸਾਡੀ ਕੰਧ ਦੇ, ਮੇਰੇ ਤਾਏ ਸਹੁਰੇ ਨਾਲ ਰੌਲਾ ਹੈ। ਉਹ ਜਾਣੀ ਫੈਸਲਾ ਤਾਂ ਪਰਸੋਂ ਹੋ ਗਿਆ, ਜਾਣੀ ਇਹ ਡੈਡੀ ਤਾਂ ਮੰਨਦੇ ਨਹੀਂ ਹੈਗੇ ਫੈਸਲੇ ਨੂੰ, ਜਾਣੀ ਚਲੋ ਉਧਰ ਰਲ ਮਿਲ ਕੇ ਕਰਾਤਾ। ਫਿਰ ਮੁੜ ਕੇ ਸਾਡੇ ਸਵੇਰੇ ਉਹ ਆਇਆ ਵੀ ਇੱਧਰ ਨੂੰ, ਜਾਣੀ ਗੱਲਬਾਤ ਕੋਈ ਨਹੀਂ ਹੋਈ ਹੈਗੀ ਵੀ। ਜਾਣੀ ਹੁਣ ਮੁੜ ਕੇ ਸਾਨੂੰ ਜਦੋਂ ਉਹ ਗੰਡਾਸੀਆਂ ਲੈ ਕੇ ਆਏ ਹੋਏ ਤੇ ਜਿੱਦਣ ਲੜਾਈ ਹੋਈ, ਗੰਡਾਸੀਆਂ ਲੈ ਕੇ ਆਏ ਸਾਨੂੰ, ਅਸੀਂ ਅੰਦਰ ਹੀ ਬੜੇ ਰਹੇ। ਸਾਡੇ ਕੁੰਡਾ ਲਾ ਕੇ ਅਸੀਂ ਤਾਂ ਸਾਰੇ ਅੰਦਰ ਬੜੇ ਰਹੇ। ਉਹ ਐਂ ਕਹਿੰਦੇ ਤੁਸੀਂ ਬਾਹਰ ਨਿਕਲੋ, ਤੁਹਾਨੂੰ ਖਤਮੇ ਕਰ ਦੇਣੇ ਸਾਰਿਆਂ ਨੂੰ।
ਮੈਂ ਕੱਲੀ ਹੋ ਸੀਗੀ ਉੱਧਰ ਜਿੱਦਣ ਆਏ ਤੇ ਉਹ।
ਕੌਣ ਕਹਿੰਦਾ ਸੀਗਾ ਜੀ ਇਦਾਂ?
ਮੇਰੇ ਤਾਏ ਸਹੁਰੇ ਦੇ ਮੁੰਡੇ ਕਹਿੰਦੇ ਤੇ ਜੀ।
ਹੂੰ
ਇੱਕ ਨਾ ਕਾਲਾ, ਇੱਕ ਨਾ ਦੁਹਾਨ ਹੈ, ਇੱਕ ਨਾ ਜਸਵੰਤ ਹੈ।
ਜਦੋਂ ਪਹਿਲਾਂ
ਉਹਨਾਂ ਦੀ ਘਰ ਵਾਲੀਆਂ ਵੀ ਆਈਆਂ ਨੇ ਤਿੰਨੇ।
ਜਿਹੜੀ Firing ਹੋਈ ਹੈ, ਉਹ ਕਿਹਦੇ ਤੇ ਹੋਈ ਹੈ?
ਰਾਤ ਕੀ ਕੀ ਹੋਇਆ?
ਉਹ ਏਦਾਂ ਹੋਈ Firing, ਦਰਵਾਜ਼ਾ ਖੜਕਦਾ, ਜਾਣੀ ਮੇਰਾ ਬੇਟਾ ਤਾਂ ਅੰਦਰ ਦਾ, ਮੈਂ ਠਾ ਲਿਆ, ਮੈਂ ਕਿਹਾ ਦਰਵਾਜ਼ਾ ਖੜਕਦਾ, ਜਾਣੀ ਉਹ ਹਜੇ ਇੱਥੇ ਹੀ ਆਇਆ, ਮੈਂ ਉੱਥੇ ਖੜੀ ਹੈ, ਔਰ ਉੱਥੋਂ ਲਾਗੇ ਚਲਾਣ Firing.
ਕਿੰਨੇ ਕੁ ਜਣੇ ਮੁੰਡੇ ਸੀ?
ਚਾਰ ਤੇ ਹੀ ਮੈਂ ਜਾਣੀ ਉੱਦਾਂ ਦੇਖ ਲਿਆ, ਮੈਂ ਥੱਲੇ ਨੂੰ।
ਤੁਸੀਂ ਪਹਿਚਾਣਦੇ ਹੋ ਉਹਨਾਂ ਨੂੰ?
ਮੈਂ ਦੋ ਪਰਚਾਣੇ।
ਕੌਣ ਸੀ, ਕਿੱਥੋਂ ਦੇ ਨੇ?
ਐ ਸਾਨੂੰ ਨਹੀਂ ਐ ਏਦਾਂ ਪਤਾ, ਜਾਣੀ ਮੈਂ ਉੱਦਾਂ ਦੇਖੇ ਆ ਦੋ ਬੰਦੇ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਤਾਂ ਪਤਾ ਹੀ ਨਹੀਂ ਜਾਣ ਗਿਣ ਤੇ ਚਲਾਈਆਂ, ਪਹਿਲਾਂ ਇੱਥੇ ਚਲਾਈ, ਮੇਰੇ ਮੁੰਡੇ ਦੇ ਇੱਥੇ ਹੀ ਲੱਗੀ ਇੱਕ।
ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ ਜੀ?
ਮੁੰਡੇ ਦੇ ਪਤਾ ਨਹੀਂ ਦੋ ਲੱਗੀਆਂ, ਪਤਾ ਨਹੀਂ ਤਿੰਨ ਲੱਗੀਆਂ, ਏਦਾਂ ਐਨੇ ਸਾਨੂੰ ਪਤਾ ਹੀ ਨਹੀਂ ਲੱਗਿਆ।
ਮੁੰਡੇ ਦੀ ਉਮਰ ਕਿੰਨੀ ਹੈ, ਕੀ ਕੰਮ ਕਰਦਾ?
20 ਸਾਲ ਦਾ ਮੁੰਡਾ, ਖੇਤੀ ਉਹ ਕਰਦੇ ਜੀ ਅਸੀਂ, ਜਾਣੀ ਉਹਦਾ ਘਰੇ ਰਹਿੰਦਾ, ਪਲੱਸ 2 ਕੀਤੀ ਹੋਈ ਹੈ।
ਕੋਈ ਲਾਗ ਡਾਟ ਹੈਗੀ ਹੈ ਕਿਸੇ ਨਾਲ?
ਕੋਈ ਬਸ ਉਹਨਾਂ ਨਾਲ ਇਹ ਸਾਡੀ, ਹੋਰ ਕਿਸੇ ਨਾਲ ਨਹੀਂ। ਮੇਰਾ ਮੁੰਡਾ ਤਾਂ ਕਦੇ ਇੰਨਾ ਸਾਊ ਹੈ, ਕਿਤੇ ਪੁੱਛ ਕੇ ਵੀ ਦੇਖ ਲਿਓ ਵੀ ਕੋਈ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ ਸਾਡੇ ਦਾ ਵੀ ਉਹਦਾ ਇੰਨਾ ਸਾਡਾ ਸਾਊ ਹੈ। ਮੇਰਾ ਮੁੰਡਾ ਤਾਂ ਕਦੇ ਕਿਸੇ ਨਾਲ ਲੜਿਆ ਵੀ ਹੈ ਨਹੀਂ।
ਪਹਿਲਾਂ ਕਦੇ ਕੋਈ ਧਮਕੀ ਵਗੈਰਾ ਆਈ ਹੋਵੇ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ?
ਨਹੀਂ, ਕਦੇ ਵੀ ਨਹੀਂ, ਕੁਛ ਵੀ ਨਹੀਂ ਹੈਗਾ, ਕੋਈ ਹੋਰ ਨਹੀਂ, ਬਸ ਉਹਨਾਂ ਨਾਲ ਹੀ ਹੈ। ਇੱਕ ਉਹਨਾਂ ਦਾ ਕੋੜਮਾ ਲਵਾਨਗੜ੍ਹ ਉਹਨਾਂ ਦਾ ਪਿੰਡ, ਉਹ ਜਾਣੀ ਉਹ ਕਰਾਂਦਾ ਜਿੰਨਾ ਵੀ ਕਰਾਂਦਾ ਸਾਰਾ ਕੁਝ, ਭਿੰਦਰ ਆ ਉਹਨਾਂ ਦਾ ਨਾਮ।
ਕੋਈ ਤੁਹਾਡੇ ਕੈਮਰੇ ਲੱਗੇ ਹੋਏ ਨੇ ਘਰ ਦੇ ਵਿੱਚ, ਸੀਸੀਟੀਵੀ?
ਕੈਮਰੇ ਸਾਡੇ ਨਹੀਂ ਜੀ ਹੈਗੇ ਹਜੇ, ਅਸੀਂ ਤਾਂ ਹੁਣੇ ਆਏ ਆ, ਸਾਡੇ ਤਾਂ ਕੰਮ ਚੱਲਦਾ।
ਤੁਸੀਂ ਕਿੱਥੇ ਬੈਠੇ ਸੀ ਜਦੋਂ ਇਹ ਘਟਨਾ ਹੋਈ?
ਮੈਂ ਇੱਥੇ ਬੈਠੀ ਸੀ, ਮੁੰਡਾ ਮੇਰਾ ਅੰਦਰ ਦਾ, ਮੈਂ ਬੁਲਾਇਆ ਉਹਨੂੰ, ਮੈਂ ਕਿਹਾ ਗੇਟ ਖੜਕਦਾ। ਜਾਣੀ ਆਹ, ਪਹਿਲਾਂ ਇੱਥੋਂ ਉੱਥੇ ਚਲਾਉਂਦੇ ਆ ਗਏ, ਉਹ ਤੋਂ ਗੋਲੀਆਂ ਪਰ ਲਾਗੇ ਚਲਾਣ।
ਅੰਦਰ ਵੜ ਕੇ ਗੋਲੀਆਂ ਮਾਰੀਆਂ?
ਫਿਰ ਅਸੀਂ ਜਦ ਮੈਂ ਦਵਾਂ ਦਾ ਮੈਂ ਇਹਨੂੰ ਆਪਣੀ ਬੇਟੀ ਨੂੰ ਲੜਾਈ, ਆਪਣੇ ਬੇਟੇ ਨੂੰ ਲੜਾਇਆ ਅੰਦਰ ਨੂੰ, ਫਿਰ ਉਹਨਾਂ ਨੇ ਦਰਵਾਜ਼ਾ ਸਾਡਾ ਕੁੰਡੀਆਂ ਪੱਟ ਕੇ ਫਿਰ ਅੰਦਰ ਵੜੇ।
ਕੱਲੇ ਬੇਟੇ ਤੇ ਗੋਲੀਆਂ ਚਲਾਈਆਂ ਜਾਂ ਤੁਹਾਡੇ ਤੇ ਵੀ ਕਿਸੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ?
ਇਕੱਲੇ ਬੇਟੇ ਦੇ। ਹੁਣ ਇਹ ਤਾਂ ਪਤਾ ਹੀ ਨਹੀਂ ਜੇ ਇਕੱਲੇ ਬੇਟੇ ਦੇ ਹੀ ਚੱਲੀਆਂ ਵੀ ਉਹਦਾ ਉਹ ਹੋਈਆਂ, ਉਹਦੇ ਦੇ ਜੀ ਉਹਦੇ ਹੀ ਚੱਲੀ ਹੈ ਇੱਕ, ਅੰਦਰ ਜਾ ਕੇ ਸਾਰਿਆਂ ਦੇ ਲਾਗੇ ਚਲਾਣ। ਇਹਦੇ ਡੈਡੀ ਨੇ ਸਮਾਂ ਇੱਕ ਫੜਿਆ ਵੀ ਹੈ, ਉਹਦੀ ਟੋਪੀ ਵੀ ਉਤਰੀ ਅੰਦਰ ਜਤੀ, ਉਹ ਨੱਠ ਗਏ ਫਿਰ। ਜਦ ਅਸੀਂ 112 ਤੇ ਫੋਨ ਵੀ ਲਾਇਆ।
ਕਿਹਦੇ ਤੇ ਆਏ ਸੀ ਉਹ ਆਪਣੇ?
ਹੁਣ ਸਾਨੂੰ ਪਤਾ ਹੀ ਨਹੀਂ ਵੀ ਕਿਹਦੇ ਤੇ ਆਏ, ਹੁਣ ਸਾਨੂੰ ਏਦਾਂ ਕਿ ਸਾਡੇ ਕਿਹੜੇ ਕੋਈ ਉਹ ਸੀ।
ਕਿੰਨੇ ਜਣਿਆਂ ਦੇ ਕੋਲ, ਉਹਨਾਂ ਦੇ ਕੋਲ ਹਥਿਆਰ ਸੀਗੇ?
ਉਹਨਾਂ ਚਾਰਾਂ ਕੋਲੇ ਤੇ ਹਥਿਆਰ।
ਚਾਰਾਂ ਕੋਲ ਕਿਹੜੇ ਹਥਿਆਰ ਸੀ?
ਆਹ ਹੀ ਤੇ ਛੋਟੇ ਇਹਨਾਂ ਨੇ ਉਹ ਦੀਆਂ ਗੰਦਾਂ ਦੀਆਂ ਨੇ,
ਠੀਕ ਹੈ, ਇੱਧਰ ਆ ਜਾਓ।
ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦੇਤੀ?
ਇੱਕ ਲਾ ਲੰਬੀ ਦੀ। ਹਾਂਜੀ, ਇੱਕ ਲਾ।
ਗੋਲੀਆਂ ਚਲਾਈਆਂ ਗਈਆਂ ਨੇ ਇੱਕ ਘਰ ਦੇ ਅੰਦਰ ਵੜ ਕੇ, ਕੀ ਸਾਰਾ ਮਾਮਲਾ ਹੈਗਾ?
ਅੱਜ ਸਵੇਰੇ ਹੀ ਤਕਰੀਬਨ 10:15 ਵਜੇ 112 ਤੇ ਕਾਲ ਆਈ ਸੀਗੀ ਕਿ ਚਕਲੋਟ ਪਿੰਡ ਦੇ ਵਿੱਚ Firing ਇਨਸੀਡੈਂਟ ਹੋਇਆ ਹੈਗਾ, ਤੇ ਪੁਲਿਸ ਜਦੋਂ ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਕਿ ਜਸਪ੍ਰੀਤ ਨਾਂ ਦਾ ਮੁੰਡਾ ਹੈਗਾ, ਜਿਹਨੂੰ ਇਹ ਚਕਲੋਟ ਪਿੰਡ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਿਆ ਹੋਇਆ ਹੈ। ਇੱਥੇ ਇੱਕ ਚਾਰ ਮੂੰਹ ਢੱਕੇ ਅਣਪਛਾਤੇ ਵਿਅਕਤੀਆਂ ਨੇ ਜੋ ਕਿ ਗੱਡੀ 'ਚ ਆਏ ਸੀਗੇ ਤੇ ਉਹਨਾਂ ਨੇ Firing ਕੀਤੀ ਤੇ ਉਹ ਫਿਰ ਭੱਜ ਗਏ ਸੀਗੇ। ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪੀਟਲ 'ਚ ਲੈ ਕੇ ਚਲੇ ਗਏ ਥੇ ਤੇ ਹੁਣ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ। ਪੁਲਿਸ ਨੇ ਆਪਣੀ ਤਫਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਕਾਰਨ ਹੈ, ਫੈਮਿਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ, ਉਹ ਸਾਰੇ ਕੇ ਸਾਰੇ ਐਂਗਲਸ ਨੂੰ ਮੱਦੇਨਜ਼ਰ ਰੱਖਦੇ ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ।
ਕਿੰਨੇ ਕੁ ਫਾਇਰ ਹੋਏ ਹੈਗੇ ਆ?
ਚਾਰ ਜਾਂ ਪੰਜ ਉਹਨੂੰ I think ਗੋਲੀਆਂ ਵੱਜੀਆਂ ਨੇ ਤੇ ਇੱਕ ਮਿਸਫਾਇਰ ਵੀ ਹੈ ਤੇ I think ਪੰਜ ਛੇ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ ਦੋ ਜਾਂ ਤਿੰਨ ਅਲੱਗ-ਅਲੱਗ I think ਹਥਿਆਰ ਯੂਜ਼ ਹੋਏ। ਤਾਂ ਸਾਰਾ ਦਾ ਸਾਰਾ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਉਹ ਸਾਰੇ ਕੇ ਸਾਰੇ ਐਵੀਡੈਂਸ ਵਗੈਰਾ ਚੱਕ ਕੇ ਤਫਤੀਸ਼ ਸ਼ੁਰੂ ਹੋ ਚੁੱਕੀ ਹੈ ਤੇ ਅੱਗੇ ਜਿਵੇਂ ਜਿਵੇਂ ਤਫਤੀਸ਼ ਅੱਗੇ ਪ੍ਰੋਗਰੈਸ ਕਰੇਗੀ, ਮੀਡੀਆ ਦੇ ਨਾਲ ਵੀ ਸਾਂਝਾ ਕਰ ਦੇਂਗੇ।
ਮੈਡਮ, ਮੁੱਢਲੀ ਜਾਂਚ ਤੋਂ ਕੋਈ ਪਤਾ ਲੱਗਿਆ ਵੀ ਕੀ ਕਾਰਨ ਹੋਇਆ ਵੀ ਜਿਹੜਾ ਗੋਲੀਬਾਰੀ ਹੈ ਜੀ?
ਕੋਈ ਪਹਿਲਾਂ ਵੀ ਕਦੇ ਹਮਲਾ ਹੋਇਆ ਇਹਨਾਂ ਤੇ ਕੁਝ?
ਨਹੀਂ, ਕੁਝ ਕਾਰਨ ਕਨਫਰਮ ਨਹੀਂ ਕਰ ਸਕਦੇ। ਉਹ ਫੈਮਿਲੀ ਤੋਂ, ਮੈਂ ਉਹੀ ਕਹਿ ਰਹੀ, ਫੈਮਿਲੀ ਤੋਂ ਵੀ ਪੁੱਛਣਾ ਹੈਗਾ ਕਿ ਅਗਰ ਇਹਨਾਂ ਨੂੰ ਕਿਸੇ ਚੀਜ਼ ਤੇ ਸ਼ੱਕ ਹੈ, ਉਹ ਸਾਡੇ ਨਾਲ ਸ਼ੇਅਰ ਕਰਨਗੇ ਤੇ ਅਸੀਂ ਵੀ ਆਪਣਾ ਸਾਰੇ ਕੇ ਸਾਰੇ ਟੀਮ ਸਾਡੀ ਮੂਵ ਕਰਦੀਆਂ ਗਈਆਂ ਨੇ ਦੋਨੋਂ ਪਾਸੇ ਤੇ ਉਹ ਵੀ ਪੁਲਿਸ ਦੀ ਆਪਣੀ ਤਫਤੀਸ਼ ਹੈ, ਫੈਮਿਲੀ ਆਪਣਾ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੇਗੀ ਤੇ ਉਹਦੇ ਬੇਸਿਸ ਤੇ ਫਿਰ ਅੱਗੇ ਤਫਤੀਸ਼ ਚੱਲਦੀ ਰਹੇਗੀ।
ਮੈਡਮ, ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਕੋਈ ਧਮਕੀਆਂ ਧਮਕੀਆਂ ਤਾਂ ਨਹੀਂ ਆਈਆਂ ਇਹਨਾਂ ਨੂੰ? ਕੋਈ ਅਜਿਹੀ ਗੱਲਬਾਤ ਤਾਂ ਨਹੀਂ?
ਹਜੇ ਤੱਕ ਇੱਦਾਂ ਦੀ ਕੋਈ ਗੱਲ ਨਹੀਂ ਹੈ। ਹਜੇ ਤੱਕ ਕੋਈ ਇੱਦਾਂ ਦੀ ਉਹ ਫੈਮਿਲੀ ਨੇ ਕੋਈ ਨਹੀਂ ਦੱਸੀ ਹੈ। ਬਾਕੀ ਅਗਰ ਕੁਝ ਇੱਦਾਂ ਦਾ ਆਏਗਾ, ਮੀਡੀਆ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਦੇ ਹਾਂ।
ਮੈਂ ਕਿ ਸੀਸੀਟੀਵੀ ਸਾਹਮਣੇ ਆਈ ਹੈ ਕੋਈ ਕਿਸੇ?
ਨਹੀਂ, ਉਹ ਤਫਤੀਸ਼ ਦਾ ਪਾਰਟ ਹੈਗਾ ਜੀ, ਅਸੀਂ ਕਰ ਰਹੇ। ਜਿੱਥੇ ਜਿੱਥੇ ਤੱਕ ਵੀ ਪੂਰਾ, ਉਹੀ ਮੈਂ ਕਹਿ ਰਹੀ, ਟੀਮਸ ਆਲਰੇਡੀ ਕੇਸ ਦੇ ਉੱਪਰ ਲੱਗੀ ਹੋਈਆਂ ਨੇ, ਸੀਸੀਟੀਵੀ ਟ੍ਰੇਲ ਨੂੰ ਵੀ ਚੈੱਕ ਕਰ ਰਹੇ ਤੇ ਉਹਦੇ ਨਾਲ ਨਾਲ ਟੈਕਨੀਕਲੀ ਵੀ ਤੇ ਉਹਦਾ ਵੀ ਲੋਕਾਂ ਦੀ ਵੀ ਮਦਦ ਲਿੱਤੀ ਜਾਏਗੀ ਤੇ ਫੈਮਿਲੀ ਵੀ ਜੋ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੇਗੀ, ਉਹ ਸਾਰੀ ਚੀਜ਼ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਮੈਨੂੰ ਲੱਗਦਾ ਹੈਗਾ ਕਿ ਅੱਗੇ ਸਾਨੂੰ ਪਤਾ ਲੱਗੇਗਾ ਕਿ ਕੀ ਰੀਜ਼ਨ ਸੀਗਾ, ਕੌਣ ਸੀਗੇ ਤੇ ਕਿਸ ਪਰਪਸ ਦੇ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਮੈਡਮ, ਪਿੰਡ 'ਚ ਕੋਈ ਅਸਲੇ
ਮੈਡਮ।